देखो जिस तरीके दे हालात बने हुए हैं हिंदुस्तान ਤੇ ਪਾਕਿਸਤਾਨ ਚ ਪਾਕਿਸਤਾਨ ਨੇ ਇੰਨੀ ਕਾਇਰਨਾਮ ਹਰਕਤ ਆ ਜਿਹੜੀ ਉਹ ਸਾਡੇ ਦੇਸ਼ ਚ ਸਾਡੇ ਨਾਗਰਿਕ ਕੋਈ ਐਸਾ ਮੈਂ ਸਮਝਦਾ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕਸ਼ਮੀਰ ਚ ਤੇ ਐਸੋਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ ਸਭ ਤੋਂ ਪਹਿਲਾ ਸੂਬਾ ਹੈ ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਸਾਹਬ ਜਿਹੜਾ ਹੈ ਪਾਕਿਸਤਾਨਾ ਕੀਤਾ ਜਾਵੇ ਸਾਰੇ ਤਾਂ ਉਧਰ ਲੱਗੇ ਆ ਪਰ ਥੋਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ ਪਰ ਤੁਸੀਂ ਥੋੜਾ ਜਿਆਦਾ ਸੋਚੋ ਨਾ ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ ਹੈ ਕਿਵੇਂ ਤਕੜੇ ਕਰਨਾ ਹੈ ਗੱਲ ਤਾਂ ਉਹ ਆ ਤੁਸੀਂ ਅੱਜ ਜਾਣ ਬੁਝ ਕੇ ਸੀਐਮ ਸਾਹਿਬ ਉਮੀਦ ਵੀ ਤੁਤੋਂ ਭੰਡ ਸਾਹਿਬ ਤੋਂ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦੱਸ ਚੁਪਤਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਆ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਟਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿਵੇਂ ਪਾਣੀ ਚਲੇ ਜਾਊਗਾ ਨਾ ਜਾਣ ਦਿੱਤਾ ਜਾਊਗਾ ਨਾ ਕੋਈ ਇਹਦੀ ਗੱਲ ਆ ਇਹ ਮੀਟਿੰਗਾਂ ਜਿਹੜੀਆਂ ਐ ਬੀਬੀਐਮਬੀ ਦੀਆਂ ਜਿਹੜਾ ਆਹਾਖੜਾ ਨੰਗਲ ਬਿਆਸ ਮੈਨੇਜਮੈਂਟ ਉਹ ਮੀਟਿੰਗਾਂ ਉਹਨਾਂ ਦੀਆਂ ਚਲਦੀਆਂ ਰਹਿੰਦੀਆਂ ਐ ਜਦੋਂ ਮੌਸਮ ਆਉਂਦੇ ਆ ਜਦੋਂ ਆਹ ਲੋਡ ਹੁੰਦੀ ਆ ਪਾਣੀ ਦੀ ਇਹਦਾ ਮਤਲਬ ਇਹ ਥੋੜੀ ਆ ਵੀ ਪਾਣੀ ਕਿਸੇ ਨੂੰ ਦੇ ਤਾ ਲੈ ਤਾ ਉਹ ਪੰਜਾਬ ਤੋਂ ਨਾ ਇੱਕ ਟਪਕਾ ਹੈਗਾ ਦੇਣ ਨੂੰ ਨਾ ਕੋਈ ਦੇਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆ ਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜ ਕੇ ਤੁਸੀਂ ਦਿਖਾਇਆ ਹੈ ਮੈਸੇਜ ਇਹ ਗਿਆ ਹੈ ਕਿ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿੰਵੇਂ حساب ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਦੇ ਜਨਤ ਤੇ ਹਰਿਆਣੇ ਦੀ ਗੱਲ ਖੜੀ ਕਰ ਲਈਂ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ ਬੰਬ ਆ ਗਏ ਜੀ ਉਹਨਾਂ ਨੇ ਆ ਬਿਆਨ ਦਿੱਤਾ ਥੋੜਾ ਬਿਆਨ ਕਿੱਡਾ ਦੋ ਇਹ ਦੇਸ਼ ਵੀ ਹਾਨੀਕਾਰਕ ਆ ਜੀ ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਐਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਇਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਤੁਸੀਂ ਇਹ ਵੰਡ ਪਾਉ ਵਾਲੀ ਗੱਲ ਕਿਉਂ ਕੀਤੀ ਇਸ ਕਰਕੇ ਸਾਰੇ ਮੈਂ ਸੁਣਿਆ ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਆ ਥੋੜੀ ਸਾਰੇ ਪੰਜਾਬ ਦੇ ਹਰਿਆਣੇ ਦੇ ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਐਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦਭਾਗਾ ਏ ਬਹੁਤ ਸ਼ਰਮਨਾਕ ਗੱਲ ਕੀਤੀ ਆ ਪਾਣੀ ਪੰਜਾਬ ਦਾ ਹੈ ਉਹ ਪੰਜਾਬ ਦਾ ਹੀ ਰਹਿਣਾ ਹੈ ਸਭ ਨੂੰ ਪਤਾ ਹੈ ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ ਭਰਾਵਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਸ ਮੌਕੇ ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਆ ਇਸ ਵੇਲੇ ਦੇਖੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਹਿੰਦੁਸਤਾਨ ਤੇ ਪਾਕਿਸਤਾਨ ਚ ਪਾਕਿਸਤਾਨ ਨੇ ਇੰਨੀ ਕਾਇਰ ਨਾ ਹਰਕਤ ਆ ਜਿਹੜੀ ਉਹ ਸਾਡੇ ਦੇਸ਼ ਚ ਸਾਡੇ ਨਾਗਰਿਕ ਕੋਈ ਅਜਿਹਾ ਮਸੰਦਾਂ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕੁਛ ਵੀ ਤੇ ਐਸੇਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ ਸਭ ਤੋਂ ਪਹਿਲਾ ਸੂਬਾ ਹੈ ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਸਾਹਬ ਜਿਹੜਾ ਹੈ ਪਾਕਿਸਤਾਨਾ ਕੀਤਾ ਜਾਵੇ ਸਾਰੇ ਤਾਂ ਉਧਰ ਲੱਗੇ ਆ ਪਰ ਥੂਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ ਪਰ ਤੁਸੀਂ ਥੋੜਾ ਜਿਆਦਾ ਸੋਚੋ ਨਾ ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ ਹੈ ਕਿਵੇਂ ਤਕੜੇ ਕਰਨਾ ਹੈ ਗੱਲ ਤਾਂ ਉਹ ਆ ਤੁਸੀਂ ਅੱਜ ਜਾਣ ਬੁੱਝ ਕੇ ਸੀਐਮ ਸਾਹਿਬ ਉਮੀਦ ਵੀ ਤੁਤੋਂ ਪੰਡਤ ਸਾਹਿਬ ਤੋਂ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ ਦੋ ਚਾਰ ਦਿਨ ਦੱਸ ਚੁੱਪਤਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਐ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਟਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿਵੇਂ ਪਾਣੀ ਚਲੇ ਜਾਊਗਾ ਨਾ ਜਰ ਦਿੱਤਾ ਜਾਊਗਾ ਨਾ ਕੋਈ ਇਦੀ ਗੱਲ ਆ ਇਹ ਮੀਟਿੰਗਾਂ ਜਿਹੜੀਆਂ ਐ ਬੀਬੀਐਮਬੀ ਦੀਆਂ ਜਿਹੜਾ ਪਾਖੜਾ ਨੰਗਲ ਵਿਆਸ ਮੈਨੇਜਮੈਂਟ ਆ ਉਹ ਮੀਟਿੰਗਾਂ ਉਹ ਲੰਦੀਆਂ ਚੱਲਦੀਆਂ ਰਹਿੰਦੀਆਂ ਐ ਜਦੋਂ ਮੌਸਮ ਆਉਂਦੇ ਆ ਜਦੋਂ ਆਹ ਲੋਡ ਹੁੰਦੀ ਆ ਪਾਣੀ ਦੀ ਇਹਦਾ ਮਤਲਬ ਇਹ ਥੋੜੀਆ ਵੀ ਪਾਣੀ ਕਿਸੇ ਨੂੰ ਦੇ ਤਾਂ ਲੈ ਤਾਂ ਉਹ ਪੰਜਾਬ ਤੋਂ ਨਾ ਇੱਕ ਟੁਕਕਾ ਹੈਗਾ ਦੇਣ ਨੂੰ ਨਾ ਕੋਈ ਦੇਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆ ਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜਕੇ ਤੁਸੀਂ ਦਿਖਾਇਆ ਹੈ ਮੈਸੇਜ ਇਹ ਗਿਆ ਹੈ ਕਿ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿੰਵੇਂ ਹਸਾਬ ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਦੇ ਜਨਤ ਤੇ ਹਰਿਆਣੇ ਦੀ ਗੱਲ ਖੜੀ ਕਰ ਲਈਂ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ ਬੰਬ ਆ ਗਏ ਜੀ ਉਹਨਾਂ ਨੇ ਆ ਬਿਆਨ ਦਿੱਤਾ ਥੋੜਾ ਬਿਆਨ ਕਿੱਡਾ ਦੋ ਇਹ ਦੇਸ਼ ਲਈ ਹਾਨੀਕਾਰਕ ਹੈ ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਐਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਏਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਤੁਸੀਂ ਇਹ ਵੰਡ ਪਾਉ ਵਾਲੀ ਗੱਲ ਕਿਉਂ ਕੀਤੀ ਇਸ ਕਰਕੇ ਸਾਰੇ ਮੈਂ ਸੁਣਿਆ ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਏ ਤੁਹਾਡੀ ਸਾਰੇ ਪੰਜਾਬ ਦੇ ਹਰਿਆਣੇ ਦੇ ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਐਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦ ਭਾਗਾ ਏ ਬਹੁਤ ਸ਼ਰਮਨਾਕ ਗੱਲ ਕੀਤੀ ਆ ਪਾਣੀ ਪੰਜਾਬ ਦਾ ਏ ਉਹ ਪੰਜਾਬ ਦਾ ਹੀ ਰਹਿਣਾ ਏ ਸਭ ਨੂੰ ਪਤਾ ਏ ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ ਭਰਾਵਾਂ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਸ ਮੌਕੇ ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਆ ਇਸ ਵੇਲੇ